ਹੁਣ ਰਸਤਾ ਛੱਡ ਦਿਓ, ਥੋੜਾ ਰਸਤਾ ਛੱਡ ਦਿਓ।
आपके निरीक्षण के लिए हाजिर है श्रीमान।
लोकल प्रशासन के सभी अधिकारी, उनका भी बहुत बहुत धन्यवाद करता हूं कि आज सब आप इस कार्यक्रम के माध्यम से संपूर्ण पंजाब को और संपूर्ण देशवासियों को नशा मुक्त पंजाब और नशा मुक्त भारत कैसे बने, इसके लिए पैदल यात्रा के लिए आप सब यहाँ पधार कर एक तरह से मुझे जो मान सम्मान दिया है, मैं आपको विश्वास दिलाता हूं कि आपके सम्मान का एक एक शब्द का उपयोग और आपकी भावना का सम्मान मैं पूरी तरह से करूंगा।
ਸੈਲਫ ਹੈਲਪ ਗਰੁੱਪ ਦੀਆਂ ਮੈਂਬਰ ਸਾਹਿਬਾਨ।
ਮੁਬਾਰਕ ਗਵਰਨਰ ਪੰਜਾਬ ਹਨੂਮਾਨ ਜੀ ਨੂੰ ਉਹਨਾਂ ਦੇ ਗਵਾਹ ਬਣੇ ਨੇ ਅੱਜ ਕਿ ਅਸੀਂ ਐਦ ਲੈਂਦੇ ਹਾਂ ਕਿ ਪੰਜਾਬ ਦੀ ਧਰਤੀ ਤੋਂ ਨਸ਼ਿਆਂ ਦੇ ਖਾਤਮੇ ਵਿੱਚ ਅਸੀਂ ਆਪਣਾ ਯੋਗਦਾਨ ਪਾਵਾਂਗੇ। ਮਾਨਯੋਗ ਰਾਜ ਸ੍ਰੀ ਗੁਲਾਬ ਚੰਦ ਕਟਾਰੀਆ ਜੀ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਪੈਦਲ ਯਾਤਰਾ, ਵੱਖ-ਵੱਖ ਸਕੂਲਾਂ ਦੇ ਬੱਚੇ, ਪਲੇਅਰ, ਆਂਗਣਵਾੜੀ ਵਰਕਰ, ਆਸ਼ਾ ਵਰਕਰ।
ਵੱਖ-ਵੱਖ ਵਿਭਾਗਾਂ ਦੇ ਮੁਖੀ, ਜ਼ਿਲ੍ਹਾ ਪ੍ਰਸ਼ਾਸਨ ਗੁਰਦਾਸਪੁਰ ਦੀ ਯੁੱਧ ਨਸ਼ਿਆਂ ਵਿਰੁੱਧ ਇਹ ਜੰਗ ਪੰਜਾਬ ਦੇ ਬਹਾਦਰ ਨੌਜਵਾਨ ਜਲ ਜੀ ਵੱਲੋਂ ਸ਼ੁਰੂਆਤ ਕੀਤੀ ਗਈ ਹੈ। ਅਸੀਂ ਇਸ ਯੁੱਧ ਦੇ ਵਿੱਚ ਲਾਮਬੰਦ ਹੋ ਕੇ ਮਾਨਯੋਗ ਰਾਜਪਾਲ ਜੀ ਦੇ ਨਾਲ ਉਹਨਾਂ ਦੁਆਰਾ ਕੀਤੀ ਇਸ ਪੈਦਲ ਯਾਤਰਾ ਨੂੰ ਹਰ ਘਰ ਤੱਕ ਲੈ ਕੇ ਜਾਣਾ, ਇਹ ਸੁਨੇਹਾ ਦੇਣਾ ਕਿ ਪੰਜਾਬ ਦੀ ਜਵਾਨੀ ਨੂੰ ਅਸੀਂ ਤੰਦਰੁਸਤ।
ਹੱਥ ਪਰੇ। Sir, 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 sir.
ਹਾਂਜੀ ਸਰ, ਅੱਜ ਦੇ ਇਹ ਸਬੰਧ ਦੇ ਵਿੱਚ ਬੋਲੋ।
ਅੱਜ ਜੀ ਦੇਖੋ ਜੀ, ਮਾਣਯੋਗ ਸਾਡੇ ਆਨਰੇਬਲ ਗਵਰਨਰ ਸਾਹਿਬ ਵੱਲੋਂ ਇੱਥੇ ਜਿਹੜੀ ਹੈ ਪਦ ਯਾਤਰਾ ਕੱਢੀ ਜਾ ਰਹੀ ਹੈ, ਜਿਹਨੂੰ ਪੰਜਾਬੀ 'ਚ ਕਵਾਂਗੇ ਕਿ ਨਸ਼ੇ ਛੁਡਾਉਣ ਲਈ ਹਰ ਘਰ 'ਚ, ਹਰ ਮੁਹੱਲੇ 'ਚ ਇੱਕ ਆਵਾਜ਼ ਦਿੱਤੀ ਜਾ ਰਹੀ ਹੈ ਕਿ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਜੇ ਨਸ਼ੇ ਦੇ ਕੋਹੜ ਤੋਂ ਬਚਾਉਣਾ ਹੈ। ਹੁਣ ਤੁਸੀਂ ਗੁਰਦੁਆਰਾ ਸਾਹਿਬ ਖੜੇ ਹੋ, ਸਪੈਸ਼ਲੀ ਆਪਣੇ ਗਵਰਨਰ ਸਾਹਿਬ ਵੱਲੋਂ, ਸਾਡੇ ਸਾਰੇ ਅਫਸਰਾਂ ਵੱਲੋਂ, ਸਾਡੇ ਸਾਰੇ ਜਿੰਨੇ ਵੀ ਮੌਜੂਦ ਇੱਥੇ ਹੈ, ਇਹੀ ਅਰਦਾਸ ਕੀਤੀ ਗਈ ਹੈ ਕਿ ਪੰਜਾਬ ਦਾ ਜਿਹੜੇ ਘਰ ਘਰ 'ਚ ਨਸ਼ਾ ਵੱਛੇ ਵਸਿਆ ਹੋਇਆ, ਉਹਨੂੰ ਅਸੀਂ ਰਲ ਮਿਲ ਕੇ ਖਤਮ ਕਰਨਾ ਹੈ। ਮੈਂ ਕਹਾਂਗਾ ਕਿ ਇਹ ਇੱਕ ਕਦਮ ਹੀ ਨਾ ਹਰ ਘਰ 'ਚ ਪਹੁੰਚਣਾ ਚਾਹੀਦਾ ਹੈ, ਹਰ ਘਰ ਦੀ ਆਵਾਜ਼ ਹੋਣੀ ਚਾਹੀਦੀ ਹੈ। ਜੇ ਸਾਡੇ ਸੁਪਰੀਮ ਲੀਡਰ ਗਵਰਨਰ ਸਾਹਿਬ, ਮਾਨਯੋਗ ਗਵਰਨਰ ਸਾਹਿਬ ਵੱਲੋਂ ਘਰ ਘਰ ਜਾ ਕੇ ਗੱਲ ਦਿੱਤੀ ਜਾ ਰਹੀ ਹੈ ਤੇ ਅਸੀਂ ਕੀ ਹੈ? ਹੁਣ ਅਸੀਂ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਚਲਾ ਮਿਲਾ ਕੇ ਅੱਗੇ ਤੁਰੀਏ, ਤੁਰ ਕੇ ਤੇ ਜਿਹੜਾ ਵੀ ਨਸ਼ਾ ਵੇਚਦਾ, ਜਿੱਦਾਂ ਕਿ ਸਰਕਾਰ ਵੀ ਕਹਿ ਰਹੀ ਹੈ ਕਿ ਉਹਨੂੰ ਬਖਸ਼ਿਆ ਨਹੀਂ ਜਾਵੇਗਾ, ਤੇ ਜਿਹੜਾ ਮੇਰਾ ਵੀਰ ਭਰਾ ਪੀੜਿਤ ਹੈ, ਅਸੀਂ ਨਸ਼ਾ ਛੁਡਾਊ ਕੇਂਦਰ ਖੋਲ੍ਹ ਰਹੇ ਹਾਂ, ਉੱਥੇ ਜੀ ਆਪਣੇ ਜਾ ਕੇ ਤੁਸੀਂ ਇਲਾਜ ਕਰਾਓ। ਪ੍ਰਸ਼ਾਸਨ ਵੱਲੋਂ ਸਾਨੂੰ ਉੱਪਰ ਵੀ ਹਦਾਇਤ ਆ ਰਹੀ ਹੈ, ਅਸੀਂ ਹਰ ਨਾਲ ਤਰ੍ਹਾਂ ਦੀ ਜਿਹੜੀ ਸਪੋਰਟ ਕਰਾਂਗੇ, ਆਈਦਰ ਉਹਨਾਂ ਦੀ ਕਾਉਂਸਲਿੰਗ ਕਰਨੀ ਹੈ ਜਾਂ ਮੈਡੀਸਿਨ ਦੇਣੀ ਹੈ ਕਿਸੇ ਵੀ ਤਰ੍ਹਾਂ ਦੀ। ਬਟ ਹੁਣ ਅੱਜ ਸਮਾਂ ਆ ਗਿਆ, ਸਾਨੂੰ ਘਰਾਂ ਚੋਂ ਨਿਕਲਣਾ ਪਏਗਾ ਮੇਰੇ ਵੀਰ ਭਰਾਵਾਂ ਨੂੰ, ਭੈਣਾਂ ਨੂੰ, ਤਾਂ ਜੋ ਨਸ਼ੇ ਦੇ ਕੋਹੜ ਨੂੰ ਖਤਮ ਕਰ ਸਕੀਏ। ਦੂਸਰੀ ਗੱਲ ਤਾਂ ਮੈਂ ਕਹਿਣਾ ਚਾਹਾਂਗਾ ਕਿ ਅੱਜ ਤੁਸੀਂ ਆਪ ਵੇਖ ਰਹੇ ਹੋ, ਮੇਰਾ ਤੁਹਾਡੇ ਮੀਡੀਅਮ ਰਾਹੀਂ, ਮੇਰੇ ਪੱਤਰਕਾਰ ਵੀਰਾਂ ਰਾਹੀਂ ਮੈਂ ਇਹੀ ਕਹਿਣਾ ਘਰ 'ਚ ਚਾਹਾਂਗਾ ਕਿ ਜਿੰਨੇ ਵੀ ਲੋਕ ਪਹੁੰਚੇ ਆ, ਭਾਵੇਂ ਬੇਸ਼ੱਕ ਹਰ ਫੈਮਿਲੀ 'ਚ ਇੱਕ ਮੈਂਬਰ ਹੀ ਆਇਆ, ਬਟ ਇਹ ਮੈਂਬਰ ਘਰ ਫੈਮਿਲੀ 'ਚ ਮੈਸੇਜ ਲੈ ਕੇ ਜਾਏਗਾ। ਅੱਜ ਜੇ ਅਸੀਂ ਦੋ ਤਿੰਨ ਹਜ਼ਾਰ ਬੰਦਾ ਇਕੱਠਾ ਕੀਤਾ ਹੈ, ਮਤਲਬ ਕਿ ਅਸੀਂ ਪੂਰਾ ਗੁਰਦਾਸਪੁਰ ਜ਼ਿਲ੍ਹੇ ਦਾ ਪੱਚੀ ਤੀਹ ਹਜ਼ਾਰ ਬੰਦਾ ਇਕੱਠਾ ਕਰ ਲਿਆ।
ਹੁਣ ਮੈਸੇਜ ਇਹੀ ਹੈ ਤੁਹਾਡੇ ਰਾਹੀਂ ਕਿ ਅਸੀਂ ਇਹਨੂੰ ਸਕਸੈਸਫੁਲ ਬਣਾਈਏ, ਆਪਣੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਈਏ। ਸਾਡੇ ਇੱਥੋਂ ਦੇ ਬੱਚੇ ਵੱਧ ਚੜ੍ਹ ਕੇ, ਜਿਹੜੀਆਂ ਜਵਾਨੀਆਂ ਛੇ ਛੇ ਫੁੱਟ ਦੀਆਂ ਹੁੰਦੀਆਂ ਸੀ, ਉਹ ਫੇਰ ਵਾਪਸ ਆਉਣ ਤੇ ਹਰ ਘਰ 'ਚ ਜਿਹੜਾ ਰੰਗਲਾ ਇੱਕ ਘਰ ਬਣੇ ਤੇ ਰੰਗਲਾ ਪੰਜਾਬ।
ਸਰ, ਇੱਕ ਹਾਂਜੀ
ਸਰ, ਜਿਹੜੇ ਵੱਡੇ ਜਿਹੜੀ ਤੁਸੀਂ ਹੁਣ ਮੈਸੇਜ ਦਿੱਤਾ ਹੈ, ਇਹ ਤੁਹਾਡੇ ਰਾਹੀਂ ਤੇ ਪਹਿਲੇ ਅੱਵਲ ਤੇ ਹਾਇਰ ਅਥਾਰਟੀ ਤੱਕ ਪਹੁੰਚ ਜਾਣਾ ਹੈ। ਫਿਰ ਵੀ ਸਾਡੇ ਵੱਲੋਂ ਇਹ ਰਹੇਗਾ ਕਿ ਇਹ ਮੈਸੇਜ ਉੱਥੇ ਤੱਕ ਪਹੁੰਚਾਈਏ, ਜਿਸ ਤਰ੍ਹਾਂ ਕਰਤਾਰਪੁਰ ਕੋਰੀਡੋਰ ਹੈ, ਕਿਸੇ ਤਰ੍ਹਾਂ ਦਾ ਕੋਈ ਨਸ਼ਾ ਜਾਂ ਕੋਈ ਇਹ ਚੀਜ਼ ਨਾ ਆਏ।
ਸਾਰੇ ਚੁੱਪ ਰਹੀ।
ਇਹ ਪਹਿਲਾਂ ਹੀ ਬੜੀ ਸਖਤੀ ਨਾਲ ਕੀਤਾ ਜਾ ਰਿਹਾ ਹੈ। ਫਿਰ ਵੀ ਅਸੀਂ ਹੁਣ ਜੇ ਤੁਸੀਂ ਦੇਖੇ ਜਾਓਗੇ, ਡਰੋਨ ਰਾਹੀਂ ਨਿਗਰਾਨੀ ਰੱਖੀ ਜਾ ਰਹੀ ਹੈ, ਹੋਰ ਸਾਰਾ ਕੁਝ ਹੈ ਕਿ ਨਸ਼ੇ ਨੂੰ ਤੇ ਕਿਸੇ ਤਰ੍ਹਾਂ ਦਾ ਬਖਸ਼ਿਆ ਹੀ ਨਹੀਂ ਜਾਏਗਾ। ਤੇ ਇਹੀ ਮੈਸੇਜ ਹੈ ਤੇ ਇਹੀ ਤੁਹਾਡੇ ਵੱਲੋਂ ਵੀ। ਅੱਜ ਕਰਤਾਰਪੁਰ ਕੋਰੀਡੋਰ 'ਚ ਗਵਰਨਰ ਸਾਹਿਬ ਦਾ ਆਉਣ ਦਾ ਕੀ ਮਕਸਦ ਹੈ? ਮਕਸਦ ਇਹੀ ਹੈ ਕਿ ਜਿਹੜਾ ਬਾਰਡਰ ਏਰੀਆ ਹੈ, ਅਸੀਂ ਉਹਨੂੰ ਕਵਰ ਕਰੀਏ। ਜੇ ਕਿਤੇ ਪਾਕਿਸਤਾਨ ਤੋਂ ਕਿਤੋਂ ਜਾਂ ਹੋਰ ਕਿਸੇ ਇਹੋ ਜਿਹੀ ਜਗ੍ਹਾ ਤੋਂ ਆ ਰਿਹਾ, ਉਹਨੂੰ ਬਿਲਕੁਲ ਠੱਲ ਪਾਣੀ ਹੈ। ਹੁਣ ਠੱਲ ਕਿੱਦਾਂ ਪਾ ਸਕਦਾ ਇੱਕ ਪ੍ਰਸ਼ਾਸਨ, ਦੂਸਰਾ ਠੱਲ ਪਾ ਸਕਦੇ ਅਸੀਂ। ਜੇ ਤੁਹਾਨੂੰ ਕਿਤੇ ਜਾਣਕਾਰੀ ਮਿਲਦੀ ਹੈ, ਗੁਪਤ ਜਿਹੜਾ ਨੰਬਰ ਉਹ ਵੀ ਆਪਣੇ ਸੀਐਮ ਸਾਹਿਬ ਵੱਲੋਂ ਤੁਹਾਨੂੰ ਸਾਰਿਆਂ ਪਿੰਡ ਘਰ ਘਰ ਤੱਕ ਪਹੁੰਚਾ ਦਿੱਤਾ ਗਿਆ। ਤੁਸੀਂ ਉਹ ਮੈਸੇਜ ਪਹੁੰਚਾਓ ਤਾਂ ਜੋ ਆਪਣੇ ਆਪਣੇ ਸੀਐਮ ਸਾਹਿਬ ਵੱਲੋਂ, ਐਸਐਸਪੀ ਆਫਿਸ ਜਾਂ ਸਾਡੇ ਵੱਲੋਂ ਜਿਹੜੀ ਹੈ ਅਗਲੀ ਕਾਰਵਾਈ ਕੀਤੀ।
ਸਰ, ਜਿਹੜਾ ਬੁਲਡੋਜ਼ਰ ਐਕਸ਼ਨ ਹੈ।
ਇੱਕ ਸਿੱਧੀ ਜਿਹੀ ਕਵਾਂ, ਇੱਕ ਤਲਾਬ ਹੁੰਦਾ, ਇੱਕ ਮੱਛਲੀ ਸਾਰੀ ਉਹ ਖਰਾਬ ਕਰ ਦਿੰਦੀ ਹੈ। ਹੁਣ ਜੇ ਇਹ ਜਿਹੜਾ ਤਲਾਬ ਹੈ, ਸਾਡਾ ਪੰਜਾਬ ਹੈ। ਹੁਣ ਜੇ ਤੁਸੀਂ ਕਹੋਗੇ ਛੋਟਾ, ਜੇ ਅਸੀਂ ਘਰ ਘਰ 'ਚ ਯੂਥ ਦੇ ਮਨ 'ਚ ਪਾਤਾ ਬਈ ਕਿ ਨਸ਼ੇ ਨਾਲ ਮੇਰਾ ਇੱਕ ਨਹੀਂ ਦੋ ਦੋ ਪਰਿਵਾਰ ਖਤਮ ਹੋ ਰਹੇ ਆ, ਜੇ ਉਹਨੇ ਮਨਾ ਕਰਤਾ, ਅਸੀਂ ਵੀ ਉਹਨਾਂ 'ਚੋਂ ਨਿਕਲੇ ਆ ਜਦੋਂ ਇਹ ਨਸ਼ਿਆਂ ਤੇ ਸ਼ਰਾਬਾਂ ਵੇਚ ਰਹੇ ਸੀ। ਅੱਜ ਅਸੀਂ ਕੋਈ ਸ਼ਰਾਬ ਨਹੀਂ ਪੀਂਦੇ, ਗੁਰੂ ਸਾਹਿਬ ਦੇ ਬੈਠੇ ਆ, ਸਾਰਾ ਆਪਣਾ ਘਰ ਦਾ ਰੋਟੀ ਖਾਈਦਾ। ਜੇ ਅਸੀਂ ਇਹ ਚੀਜ਼ ਆਪਣੇ ਘਰ ਤੱਕ ਪਹੁੰਚਾ ਸਕਦੇ ਹਾਂ, ਗੱਲ ਹੈ ਕਿ ਇੱਕ ਮੱਛਲੀ ਮਾਰਦੀ ਮਾੜੀ ਤੇ ਸਾਰਾ ਜਲ ਜਿਹੜਾ ਮੱਛਲੀਆਂ ਦਾ ਤਲਾਬ ਆ, ਉਹ ਚੰਗੀ ਮੱਛਲੀਆਂ ਦਾ ਹੋ ਜਾਏਗਾ।
ਸਰ,
ਕੱਲੀ ਕੱਲੀ ਮੱਛਲੀ ਮਾਰਨੀ।
ਡੇਰਾ ਬਾਬਾ ਨਾਨਕ
ਗੁਰੂ ਘਰ 'ਚ ਬੈਠਾ ਹਾਂ। ਪਹਿਲੀ ਸਭ ਤੋਂ ਪਹਿਲਾਂ ਮੈਂ ਪਹਿਲਾਂ ਮੈਸੇਜ ਦਿੱਤਾ ਸੀਗਾ, ਮੈਂ ਕਿਹਦੀ ਰੋਟੀ ਨਹੀਂ ਮਾਰਨੀ। ਜੇ ਕੋਈ ਗਰੀਬ ਰੋਟੀ ਖਾ ਰਿਹਾ, ਖਾਏਗਾ। ਹਾਂ, ਜੇ ਇਨਕਰੋਚਮੈਂਟ ਦੇ ਨਾਲ ਕਿਸੇ ਨੇ ਪਬਲਿਕ ਨੂੰ ਆਉਣ ਜਾਣ 'ਚ ਦਿੱਕਤ ਹੋ ਰਹੀ ਹੈ, ਮੈਜੋਰਿਟੀ ਆਫ ਪਬਲਿਕ ਦੁਖੀ ਹੈ, ਤੇ ਉਹਨੂੰ ਹਟਾਇਆ ਜਾਵੇਗਾ। ਅਸੀਂ ਪਹਿਲਾਂ ਵੀ ਇਨਕਰੋਚਮੈਂਟ ਡਰਾਈਵ ਕੀਤੀ ਸੀ, ਅਸੀਂ ਅੱਗੇ ਵੀ ਕਰਾਂਗੇ। ਮੈਸੇਜ ਮੇਰਾ ਤੁਹਾਡੇ ਵੱਲੋਂ ਇਹੀ ਹੈ ਕਿ ਮੇਰੇ ਵੀਰ ਭਰਾ, ਆਪਣੀਆਂ ਤੁਸੀਂ ਦੁਕਾਨਾਂ ਲਾਓ, ਆਪਣੀਆਂ ਵਧੀਆ ਤਰੀਕੇ ਨਾਲ ਜਗ੍ਹਾ ਲਾਓ ਤਾਂ ਜੋ ਕੋਈ ਕਿਸੇ ਤਰ੍ਹਾਂ ਦੀ ਕੋਈ ਤੰਗੀ ਨਾ ਹੋ ਸਕੇ। ਇਹਦੇ ਨਾਲ ਕੀ ਹੈ, ਤੁਹਾਡਾ ਪਰਿਵਾਰ ਵੀ ਸੁਖੀ, ਤੁਸੀਂ ਪਰਮਾਨੈਂਟ ਰੋਜ਼ਗਾਰ ਖਾਓਗੇ ਤੇ ਸਾਡੀ ਪਬਲਿਕ ਆਉਣ ਜਾਣ ਵੀ ਸੁਖੀ।
ਇੱਥੇ ਰੇਤਾ ਬਜਰੀ ਵਾਲੇ ਨੇ, ਉਹ ਮਾਫੀਆ ਬਣ ਕੇ ਬੈਠੇ, ਉਹ ਚੁੱਕਦੇ ਹੀ ਨਹੀਂ ਹੈ, ਜਿਹੜਾ ਮਰਜ਼ੀ ਆ ਜਾਏ।
ਦੇਖੋ ਜੀ, ਮਾਫੀਆ ਵੱਲੋਂ ਵੀ ਅਸੀਂ ਪੂਰੇ ਸਖਤ ਹਾਂ ਜੀ। ਉੱਪਰੋਂ ਉੱਪਰੋਂ ਮੈਸੇਜ ਵੀ ਲੱਗ ਰਿਹਾ, ਸਾਡੀ ਮਾਣਯੋਗ ਐਸਐਸਪੀ ਸਾਹਿਬ ਨਾਲ ਵੀ ਮੀਟਿੰਗ ਹੁੰਦੀ ਹੈ ਤੇ ਕਿਸੇ ਤਰ੍ਹਾਂ ਦੇ ਮਾਫੀਆ ਦੀ ਕੋਈ ਇਨਫੋਰਮੇਸ਼ਨ ਆਉਂਦੀ ਹੈ, ਤੁਰੰਤ ਕਾਰਵਾਈ ਕੀਤੀ ਜਾਂਦੀ ਹੈ। ਪਿੱਛੇ ਵੀ ਤੁਸੀਂ ਦੇਖੋਗੇ, ਗੁਰਦਾਸਪੁਰ ਵਿਖੇ ਐਸਐਸਪੀ ਸਾਹਿਬ ਵੱਲੋਂ ਸਖਤੀ ਨਾਲ ਕੀਤਾ ਗਿਆ, ਉਹਨਾਂ ਦੇ ਪਰਚੇ ਵੀ ਕੀਤੇ ਗਏ, ਉਹਨਾਂ ਦੇ ਆਰਟੀਓ ਵੱਲੋਂ ਬੜੇ ਮੋਟੇ ਚਲਾਨ ਵੀ ਕੀਤੇ ਗਏ। ਮੈਂ ਫਿਰ ਮੈਸੇਜ ਦੇਣਾ ਕਿ ਜਿਹੜਾ ਵੀ ਮਾਫੀਆ ਪ੍ਰਫੁੱਲਤ ਆ, ਉਹਨੂੰ ਬੰਦ ਕਰ ਲਈ, ਲੀਗਲ ਤਰੀਕੇ ਨਾਲ ਫੀਸ ਪੇ ਕਰਕੇ ਤੁਸੀਂ ਆਪਣਾ ਕੰਮ ਕਰੋ ਤਾਂ ਜੋ ਉਹ ਜਿਹੜੀ ਫੀਸ ਦੇ ਨਾਲ ਕਿਸੇ ਗਰੀਬ ਦੇ ਘਰ ਦਾ ਕੁਝ ਭਲਾ ਹੋ ਸਕੇ। ਇਸ ਕਰਕੇ ਅਸੀਂ ਚੰਗੇ ਤਰੀਕੇ ਨਾਲ ਚੰਗੇ ਨਾਗਰਿਕ ਬਣਨਾ ਹੈ, ਆਪਣੇ ਨਸ਼ੇ ਦੇ ਖਿਲਾਫ ਵੀ ਕੰਮ ਕਰਨਾ ਹੈ ਤੇ ਇੱਕ ਵਧੀਆ ਤਰੀਕੇ ਨਾਲ ਆਪਣੇ ਬੱਚਿਆਂ ਨੂੰ ਵੀ ਚੰਗੀ ਸਿੱਖਿਆ ਦੇਣੀ।
Thank you so much sir, thank.
ਮਿਹਰਬਾਨੀ।